ਰੋਡ ਸਥਿਤ ਫੋਕਲ ਪੁਆਇੰਟ ਦੇ ਫੇਜ਼ ਅੱਠ ਸਥਿਤ ਕੋਹਲੀ ਡਾਇੰਗ ਫੈਕਟਰੀ ਵਿੱਚ ਅੱਜ ਦੇਰ ਸ਼ਾਮ ਚੱਲ ਰਹੇ ਰਿਪੇਅਰ ਦੇ ਕਾਰਜ ਦੌਰਾਨ ਇੱਕ ਬੋਇਲਰ ਫਟਣ ਕਾਰਨ ਫੈਕਟਰੀ ਦੀ ਛੱਤ ਡਿੱਗ ਗਈ, ਜਿਸ ਦੇ ਵਿੱਚ ਛੇ ਮਜ਼ਦੂਰ ਫਸ ਗਏ ਸਨ, ਜਿਨ੍ਹਾਂ ਨੂੰ ਬਾਹਰ ਕੱਢਣ ਲਈ ਐਨਡੀਆਰਐਫ ਸਣੇ ਹੋਰ ਬਚਾਓ ਦਸਤੇ ਮੌਕੇ ਤੇ ਲੱਗੇ ਹੋਏ ਹਨ। ਇਸ ਤੋਂ ਇਲਾਵਾ ਅੱਧਾ ਦਰਜਨ ਜ਼ਖਮੀ ਹਾਲਾਤ ਵਿੱਚ ਜ਼ਖਮੀਆਂ ਨੂੰ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਉੱਥੇ ਹੀ ਪੰਜਾਬ ਸਰਕਾਰ ਨੇ ਜ਼ਖਮੀਆਂ ਦਾ ਮੁਫਤ ਇਲਾਜ ਕਰਨ ਦੀ ਵੀ ਗੱਲ ਆਖੀ ਹੈ। ਉੱਥੇ ਹੀ ਮਾਮਲੇ ਦੀ ਨਿਆਂਇਕ ਜਾਂਚ ਦੇ ਵੀ ਆਦੇਸ਼ ਦਿੱਤੇ ਗਏ ਸਨ।
ਹਾਲਾਤ ਬਹੁਤ ਮਾੜੇ ਹਾਲਾਤਾਂ ਦੇ ਵਿੱਚ ਜਿਹੜਾ ਬਹੁਤ ਵੱਡਾ ਹਾਦਸਾ ਹੋਇਆ, ਬਹੁਤ ਜਦੋਂ ਪਤਾ ਚੱਲਿਆ ਬਹੁਤ ਦੁੱਖ ਲੱਗਿਆ ਕਿ ਫੈਕਟਰੀ ਪੂਰੀ ਦੀ ਪੂਰੀ ਡਿੱਗੀ ਹੈ, ਬੋਇਲਰ ਫਟਿਆ, ਅੰਦਰ ਮੁਰੰਮਤ ਦਾ ਕੰਮ ਚੱਲ ਰਿਹਾ ਸੀ, ਕੋਈ ਪਿੱਲਰ ਦੀ ਮੁਰੰਮਤ ਦਾ, ਉਹਦੇ ਕਾਰਨ ਬੋਇਲਰ ਫਟਣ ਕਾਰਨ ਟੋਟਲ ਉਨੱਤੀ ਬੰਦੇ ਸੀ, ਜਿਹਦੇ ਵਿੱਚੋਂ ਤਕਰੀਬਨ ਬਾਰਾਂ ਬੰਦੇ ਜ਼ਖਮੀ ਦੱਸ ਰਹੇ ਨੇ, ਜਿਹਦੇ ਵਿੱਚੋਂ ਛੇ ਕੱਢ ਕੇ ਹਸਪੀਟਲ ਪਹੁੰਚਾਤੇ ਆ ਤੇ ਛੇ ਬੰਦੇ ਅੰਦਰ ਅਜੇ ਉਹਨਾਂ ਨੂੰ ਐਨ ਡੀ ਆਰ ਐਫ ਦੀ ਟੀਮ ਕੱਢ ਰਹੀ ਹੈ। ਸੋ ਉਹਨਾਂ ਦੀ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਉਹ ਸਹੀ ਸਲਾਮਤ ਉਹਨਾਂ ਨੂੰ ਕੱਢਿਆ ਜਾਵੇ ਤੇ ਉਹਨਾਂ ਦਾ ਇਲਾਜ ਜਿਹੜਾ ਸੋ ਕਰਵਾਇਆ ਜਾਵੇ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨਾਲ ਗੱਲ ਹੋਈ ਹੈ ਅੱਧਾ ਘੰਟਾ ਪਹਿਲਾਂ ਤੇ ਉਹਨਾਂ ਨੇ ਕਿਹਾ ਵੀ ਸਾਰੇ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਉਹ ਸਹੀ ਸਲਾਮਤ ਬਾਹਰ ਆਉਣ ਤੇ ਜਿਹੜੇ ਜ਼ਖਮੀ ਨੇ ਉਹਨਾਂ ਦਾ ਇਲਾਜ ਸਰਕਾਰ ਵੱਲੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ।
ਸਰ, ਇੱਥੇ ਹਾਦਸਾ ਹੋਇਆ, ਬਿਲਡਿੰਗ ਹੈ ਕਾਹਦੀ ਹੈ?
ਇਹ ਡਾਇੰਗ ਦੀ ਬਿਲਡਿੰਗ ਹੈ, ਬੋਇਲਰ ਚੱਲਦਾ ਸੀ ਅੰਦਰ, ਉਹਦੇ ਕਾਰਨ ਕੋਈ ਪਿੱਲਰ ਦੀ ਮੁਰੰਮਤ, ਉਹਦੇ ਕਰਕੇ ਜਿਹੜਾ ਬਹੁਤ ਵੱਡਾ ਹਾਦਸਾ ਹੋਇਆ।
ਸਰ, ਜਿਹੜੇ ਬੋਇਲਰ ਜਿਹੜਾ ਬਲਾਸਟ ਹੋਇਆ, ਇਹ ਕਿਵੇਂ ਮਤਲਬ ਇੱਕਦਮ ਹੋ ਗਿਆ?
ਪਿੱਲਰ ਦੀ ਜਦੋਂ ਮੁਰੰਮਤ ਚੱਲਦੀ ਸੀ, ਉਹ ਗਲਤ ਤਰੀਕੇ ਨਾਲ ਕਹਿ ਲਓ, ਕੋਈ ਉਹਦੀ ਜਿਹੜੀ ਹੈ ਠੇਕੇਦਾਰ ਨੂੰ ਕਹਿ ਲਓ ਜਾਂ ਅੰਦਰ ਫੈਕਟਰੀ ਵਾਲਿਆਂ ਨੇ ਜਿਹੜਾ ਮਿਸਤਰੀ ਮਾੜਾ ਕਹਿ ਲਓ, ਉਹਦੇ ਕਾਰਨ ਹੀ ਉਹ ਪਿੱਲਰ ਡਿੱਗਣ ਦੇ ਕਾਰਨ ਬੋਇਲਰ ਦੇ ਉੱਤੇ ਕੁਛ ਨਾ ਕੁਛ ਗਿਰਿਆ ਹੋਊਗਾ, ਜੋ ਆਈਡੀਆ ਲਗਾ ਰਹੇ ਜਾ ਰਹੇ ਨੇ। ਉਹ ਮਤਲਬ ਬੋਇਲਰ ਫਟਣ ਦੇ ਨਾਲ ਹੀ ਜਿਹੜੀ ਜਦੋਂ ਬੋਇਲਰ ਫਟਦਾ ਤਾਂ ਬਹੁਤ ਉਹਦੇ ਨਾਲ ਹੀ ਬਿਲਡਿੰਗ ਥੱਲੇ ਡਿੱਗੀ ਹੈ। ਸੋ ਬਿਲਡਿੰਗ ਬੋਇਲਰ ਫਟਣ ਦੇ ਨਾਲ ਹੀ ਜਿਹੜੀਆਂ ਥੱਲੇ ਛੱਟਾਂ ਲੱਗੀਆਂ ਜਾਂ ਥੱਲੇ ਡਿੱਗੇ ਆ, ਬਿਲਡਿੰਗ ਦੇ ਥੱਲੇ ਆਏ ਆ, ਉਹ ਬੋਇਲ ਮੇਨ ਬੋਇਲਰ ਫਟਣ ਕਾਰਨ।
ਤੇ ਸੂਬਾ ਸਰਕਾਰ ਵੱਲੋਂ ਕੋਈ ਇਨਕੁਆਇਰੀ ਵੀ ਮਾਰਕ ਕੀਤੀ ਗਈ ਹੈ ਵਕਤ ਤੋਂ?
ਹਾਂਜੀ, ਸਾਰੇ ਟੋਟਲ ਅਫਸਰ ਸਾਹਿਬਾਨ ਇੱਥੇ ਖੜ੍ਹੇ ਨੇ।
ਸਟੇਟ ਗਵਰਨਮੈਂਟ ਕੋਈ ਇਨਕੁਆਇਰੀ ਵੀ ਮਾਰਕ ਕਰ ਰਹੀ ਹੈ?
ਸੋ ਸਾਰੇ ਪਹਿਲਾਂ ਤਾਂ ਸਾਰਾ ਧਿਆਨ ਜਿਹੜੇ ਅੰਦਰ ਜ਼ਖਮੀ ਨੇ ਉਹਨਾਂ ਨੂੰ ਬਾਹਰ ਕੱਢਣ ਦੇ ਲਈ ਲੱਗੇ ਹੋਏ ਆ, ਬਾਕੀ ਜੋ ਬਣਦੀ ਕਾਰਵਾਈ ਹੋ।
ਸਰ, ਇਹ 'ਚ ਕਿਸੇ ਦੀ ਨੈਗਲੀਜੈਂਸੀ ਨਜ਼ਰ ਆਈ ਹੈ ਹਜੇ ਤੱਕ?
ਹਾਂਜੀ,
ਕਿਸੇ ਨੇ ਲਾਪਰਵਾਹ
ਨੈਗਲੀਜੈਂਸੀ ਕਿਸੇ ਦੀ,
ਲਾਪਰਵਾਹੀ ਨਜ਼ਰ ਆਈ ਹੈ ਕਿਸੇ ਦੀ?
ਲਾਪਰਵਾਹ ਲਾਪਰਵਾਹੀ ਨਜ਼ਰ ਆਈ?
ਲਾਪਰਵਾਹੀ ਕਿਸੇ ਦੀ ਨਜ਼ਰ?
ਲਾਪਰਵਾਹੀ, ਪਿੱਲਰ ਦੀ ਜਿਹੜੀ ਮੁਰੰਮਤ ਹੈ ਉਹ ਇਲੀਗਲ ਤਰੀਕੇ ਨਾਲ ਹੋ ਸਕਦੀ ਹੈ। ਸੋ ਮੈਨੂੰ ਤਾਂ ਲੱਗ ਰਿਹਾ ਕਿ ਜਿਹੜਾ ਬੋਇਲਰ ਫਟਿਆ ਉਹ ਸਾਰਾ ਪਿੱਲਰ ਦੇ ਡਿੱਗਣ ਕਾਰਨ ਹੀ ਸ ਹੋਇਆ, ਜੋ ਛੱਤ ਵੀ ਡਿੱਗੀ ਹੈ। ਸੋ ਲਾਪਰਵਾਹੀ ਤਾਂ ਹੈ ਹੀ ਹੈ, ਜਿਹੜੀ ਇੰਨੀਆਂ ਜਾਨਾਂ ਖਤਰੇ 'ਚ ਪਾਈਆਂ ਹੋਈਆਂ। ਉਨੱਤੀਆਂ ਦੇ ਵਿੱਚੋਂ ਛੇ ਅਜੇ ਕੱਢ ਰਹੇ ਆ, ਬਾਕੀ ਫੋਰਟਿਸ ਹਸਪੀਟਲ ਭੇਜੇ ਗਏ ਆ, ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਉਹਨਾਂ ਦਾ ਇਲਾਜ ਕਰਵਾ ਰਹੇ।
ਜਿਹੜੇ ਮਜ਼ਦੂਰ ਇੱਥੇ ਸਰ ਕੰਮ ਕਰ ਰਹੇ ਸੀ, ਜਿਹੜੇ ਮਜ਼ਦੂਰ ਕੰਮ ਕਰ ਰਹੇ ਸੀ, ਉਹਨਾਂ ਦਾ ਕਹਿਣਾ ਤੀਹ ਤੋਂ ਪੈਂਤੀ ਇੱਥੇ ਮਜ਼- ਅੰਦਰ ਅਹ, ਮੌਜੂਦ ਸੀਗੇ ਲੋਕ।
ਸਰ, ਇੱਦਾਂ ਦੇ ਕਈ ਹੋਰ
ਉਨੱਤੀ ਬੰਦੇ ਉਹਨਾਂ ਨੂੰ ਮਿਲੇ ਆ, ਉਹਨਾਂ ਦੇ ਪਰਿਵਾਰ ਨੂੰ ਮਿਲੇ ਆ। ਉਹ ਕਹਿੰਦੇ ਉਨੱਤੀ ਉਹਨਾਂ ਦੇ ਜੀ ਐਮ ਨੂੰ ਮਿਲੇ ਆ, ਜਿਹੜਾ ਸੁਪਰਵਾਈਜ਼ਰ ਸੀ ਉਹਨਾਂ ਗੱਲ ਹੋਈ ਆ, ਉਹਦੇ ਵੀ ਸਿਰ 'ਚ ਸੱਟ ਹੈ। ਉਹ ਕਹਿੰਦਾ ਅਸੀਂ ਟੋਟਲ ਉਨੱਤੀ ਜਾਣੇ ਸੀ, ਜਿਹਦੇ 'ਚੋਂ ਬਾਕੀ ਸਾਰੇ ਬਾਹਰ ਅਸੀਂ ਆ ਗਏ ਆ, ਛੇ ਜਾਣੇ ਅੰਦਰ।
ਸਰ, ਇੱਦਾਂ ਦੇ ਕਈ ਹੋਰ ਡਾਈਂਗ ਯੂਨਿਟ ਵੀ ਨੇ ਜਿੱਥੇ ਬਹੁਤ ਸਾਰੀਆਂ ਖਾਮੀਆਂ ਨੇ, ਉਹ ਜਾਂਚ ਦੇ ਕੋਈ।
ਭਾਜੀ, ਸਭ ਤੋਂ ਪਹਿਲਾਂ ਤਾਂ ਜ਼ਰੂਰੀ ਹੈ ਇਸ ਟਾਈਮ ਇਹਨਾਂ ਬੰਦਿਆਂ ਦੀ ਜਾਨ ਬਚਾਈ ਜਾਵੇ। ਬਾਕੀ ਜੋ ਡੀ ਸੀ ਸਾਹਿਬ ਪਹੁੰਚ ਗਏ ਆ, ਅਸੀਂ ਮੈਂ ਖੁਦ ਮੌਕੇ 'ਤੇ ਖੜ੍ਹਾ, ਸੋ ਲਾਪਰਵਾਹੀ ਦੇ ਉੱਤੇ ਐਕਸ਼ਨ ਜ਼ਰੂਰ ਹੋਊ।
ਸਰ, ਜਿਹਦੀ ਲਾਪਰਵਾਹੀ ਉਹ ਤੇ ਐਕਸ਼ਨ ਹੋਊਗਾ?
ਜੀ, ਫੋਕਲ ਪੁਆਇੰਟ ਅੱਠ ਦੇ ਵਿੱਚ ਜਿਹੜਾ ਹੈਗਾ ਅੱਜ ਸ਼ਾਮ ਨੂੰ ਜਿਹੜਾ ਹੈਗਾ ਇੱਕ ਇਨਫੋਰਮੇਸ਼ਨ ਸਾਡੇ ਕੋਲ ਆਈ ਕਿ ਕੋਹਲੀ ਡਾਈਂਗ ਯੂਨਿਟ ਜਿਹੜੀ ਹੈ, ਉੱਥੇ ਫੈਕਟਰੀ ਕੋਲੈਪਸ ਕਰ ਗਈ, ਕਿ ਉਹ ਲੈਂਟਰ ਨੂੰ ਆਪਣਾ ਜਿਹੜਾ ਸੀਗਾ ਸਟਰੈਂਥਨ ਕਰ ਰਹੇ ਸੀਗੇ ਬਿਲਡਿੰਗ ਦੇ ਵਿੱਚ ਤੇ ਫਿਰ ਇੱਕਦਮ ਹੀ ਜਿਹੜਾ ਹੈਗਾ ਬਿਲਡਿੰਗ ਕੋਲੈਪਸ ਕਰ ਗਈ। ਜਿਹੜੀ ਪ੍ਰੀਲਿਮਿਨਰੀ ਇਨਫੋਰਮੇਸ਼ਨ ਸਾਨੂੰ ਓਨਰ ਤੇ ਸੁਪਰਵਾਈਜ਼ਰ ਦੇ ਨਾਲ ਇਨਫੋਰਮੇਸ਼ਨ ਦੇ ਨਾਲ ਗੱਲ ਕਰਕੇ ਜਿਹੜੀ ਇਨਫੋਰਮੇਸ਼ਨ ਮਿਲੀ ਹੈ, ਉਸ ਦੇ ਤਹਿਤ ਅੱਜ ਜਿਹੜੇ ਸੀਗੇ ਉਨੱਤੀ ਬੰਦੇ ਇੱਥੇ ਜਿਹੜੇ ਸੀ ਕੰਮ ਤੇ ਆਏ ਸੀਗੇ। ਜਦੋਂ ਫੈਕਟਰੀ ਕੋਲੈਪਸ ਹੋਈ, ਜਿਹੜੇ ਸੀਗੇ ਸਾਡੇ ਡਿਪਾਰਟਮੈਂਟਸ ਨੇ ਕਾਫੀ ਬੰਦੇ ਇਵੈਕੂਏਟ ਕੀਤੇ ਤੇ ਐਜ਼ ਆਫ now ਜਿਹੜੇ ਹੈਗੇ ਛੇ ਬੰਦੇ ਟਰੈਪਡ ਹੈਗੇ ਅੰਦਰ। ਐਨਡੀਆਰਐਫ ਦੀ ਟੀਮ ਨਾਲ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਟਾਈ ਅਪ ਕਰ ਲਿਆ ਗਿਆ ਹੈ। ਇੱਕ ਟੀਮ ਇਸ ਵੇਲੇ ਮੌਕੇ ਤੇ ਕੰਮ ਕਰ ਰਹੀ ਹੈ, ਤੁਸੀਂ ਦੇਖ ਸਕਦੇ ਹੋ, ਤੇ ਇੱਕ ਟੀਮ ਜਿਹੜੀ ਹੈਗੀ ਥੋੜੀ ਹੀ ਦੇਰ ਦੇ ਵਿੱਚ ਹੋਰ ਇੱਥੇ ਪਹੁੰਚ ਰਹੀ ਹੈ। ਸਿਵਲ ਪ੍ਰਸ਼ਾਸਨ ਵੱਲੋਂ ਇਸ ਵੇਲੇ ਮੈਡੀਕਲ ਟੀਮਾਂ ਮੌਕੇ ਤੇ ਸਥਾਨਤ ਹੈਗੀਆਂ, ਫਾਇਰ ਬ੍ਰਿਗੇਡ ਦੀ ਟੀਮਾਂ, ਫਾਇਰ ਆਫੀਸਰਸ ਨੇ ਉਹ ਇੱਥੇ ਨੇ, ਡਿਪਟੀ ਡਾਇਰੈਕਟਰ ਫੈਕਟਰੀਜ਼ ਦੀ ਟੀਮਾਂ ਇੱਥੇ ਨੇ, ਡੀਸੀਪੀ ਸਾਹਿਬ ਮੌਕੇ ਤੇ ਆਪ ਇੱਥੇ ਨੇ ਤੇ ਨਾਲ ਹੀ ਜਿਹੜਾ ਹੈਗਾ ਡੀਆਈਸੀ ਡਿਪਾਰਟਮੈਂਟ ਤੇ ਹੋਰ ਸਾਰੇ ਮਹਿਕਮੇ ਇੱਥੇ ਇਸ ਵੇਲੇ ਪੂਰੇ ਆਪਣੇ ਜਿਹੜੀ ਵੀ ਡਿਊਟੀਆਂ ਹੈਗੀਆਂ ਉਹ ਕਰ ਰਹੇ ਹੈ। ਮੇਰੀ ਮੀਡੀਆ ਦੇ ਸਾਥੀਆਂ ਰਾਹੀਂ ਇਹ ਬੇਨਤੀ ਹੈ ਕਿ ਲੋਕੀ ਜਿਹੜੇ ਨੇ, ਅਸੀਂ ਜਿਹੜਾ ਏਰੀਆ ਕੱਟ ਆਫ ਕੀਤਾ ਹੈਗਾ, ਉਹ ਏਰੀਏ ਦੇ ਵਿੱਚ ਨਾ ਵਾ ਨਾ ਇਸ ਵੇਲੇ ਐਂਟਰ ਹੋਈਏ। ਰੈਸਕਿਊ ਟੀਮਾਂ ਨੂੰ ਆਪਣਾ ਕੰਮ ਕਰਨ ਦਈਏ ਔਰ ਅਸੀਂ ਆਸ ਕਰਦੇ ਹਾਂ ਤੇ ਅਰਦਾਸ ਕਰਦੇ ਹਾਂ ਕਿ ਜਿਹੜੇ ਵੀ ਬੰਦੇ ਅੰਦਰ ਟਰੈਪਡ ਹੈ, ਉਹਨਾਂ ਦੀ ਜਾਨ ਨੂੰ ਕੋਈ ਨੁਕਸਾਨ ਨਾ ਹੋਵੇ।
ਸਰ, ਹੁਣ ਤੱਕ ਕੋਈ ਜਾਨੀ ਨੁਕਸਾਨ?
ਸਰ, ਇਹਨਾਂ ਕੋਈ ਸਿਕਿਉਰਿਟੀ ਮੈਜਰ ਪੂਰੇ ਫੋਲੋ ਕਰ ਰਹੇ ਸੀਗੇ ਜਿਸ ਤਰੀਕੇ ਨਾਲ ਹਾਦਸਾ ਹੋਇਆ ਜੇ ਕਿ?
ਜੀ, ਉਹ ਜਿਹੜਾ ਹੈਗਾ ਬਾਅਦ 'ਚ ਜਿਹੜੀ ਅਸੀਂ ਆਲਰੇਡੀ ਇਨਕੁਆਇਰੀ, ਇੱਕ ਮੈਜਿਸਟਰੀਅਲ ਇਨਕੁਆਇਰੀ ਮਾਰਕ ਕਰ ਦਿੱਤੀ ਗਈ ਹੈ ਐਸਡੀਐਮ ਦੀ ਪ੍ਰਧਾਨਗੀ ਹੇਠ। ਉਹ ਰਿਪੋਰਟ ਦੇ ਵਿੱਚ ਅਸੀਂ ਦੱਸ ਸਕਦੇ ਹਾਂ ਕਿ ਕੁਝ ਹੋਇਆ ਸੀਗਾ। ਇਸ ਵੇਲੇ ਜਿਹੜੀ ਪ੍ਰਸ਼ਾਸਨ ਦੀ ਤੇ ਪੁਲਿਸ ਪ੍ਰਸ਼ਾਸਨ ਦੀ ਐਨਡੀਆਰ ਦੀ ਪ੍ਰਾਇੋਰਟੀ ਹੈ, ਉਹ ਹੈਗੀ ਕਿ ਜਿਹੜੇ ਬੰਦੇ ਨੇ ਇਸ ਵੇਲੇ ਟਰੈਪਡ, ਉਹਨੂੰ ਰਿਕਵਰ।
ਸਰ ਇਹ
ਸਰ, ਹਾਦਸਾ ਕਲੀਅਰ ਕਰ ਦਿਓ, ਕਿਸ ਤਰ੍ਹਾਂ ਹੋਇਆ? ਕਿ ਬਿਲ- ਕੋਈ ਦੀਵਾਰ ਡਿੱਗੀ ਜਾਂ ਬੋਇਲਰ ਫਟਿਆ? ਕੁਝ ਕਹਿ ਰਹੇ ਕਿ ਬੋਇਲਰ ਫਟਿਆ।
ਨਹੀਂ ਜੀ, ਇਸ ਤਰ੍ਹਾਂ ਦਾ ਜਿਹੜਾ ਹੈਗਾ ਸੁਪਰਵਾਈਜ਼ਰ ਨੇ ਇਹ ਚੀਜ਼ ਸਾਨੂੰ ਜਿਹੜੀ ਦੱਸੀ ਹੈਗੀ, ਉਹ ਪ੍ਰੀਲਿਮਿਨਰੀ ਇਨਫੋਰਮੇਸ਼ਨ ਦੇ ਮੁਤਾਬਿਕ ਇਹ ਜਿਹੜੇ ਸੀਗੇ ਸਟਰੈਂਥਨਿੰਗ ਦਾ ਕੰਮ ਕਰ ਰਹੇ ਸੀਗੇ ਆਪਣੇ ਰਿਪੇਅਰ ਦਾ, ਉਹਦੇ ਵਿੱਚ ਜਿਹੜਾ ਹੈਗਾ ਇੱਕਦਮ ਹੀ ਬਿਲਡਿੰਗ ਜਿਹੜੀ ਹੈ ਕੋਲੈਪਸ ਕਰ ਗਈ। Thank you.
Sir, ਇਹਦੇ ਛੇ ਬੰਦੇ ਜਿਹੜੇ ਹਜੇ ਹੈਗੇ ਕਿਤੇ ਫਸੇ ਹੋ ਸਕਦੇ ਆ, ਉਹ ਵਰਕਰ ਨੇ ਜਾਂ ਕੋਈ ਹੋਰ ਨੇ?
ਜਾਨੀ ਜਾਨੀ ਨੁਕਸਾਨ?
ਉਹ ਵਰਕਰਸ ਨੇ ਜੀ।
ਕੋਈ ਮਾਲਕ ਵੀ ਕਹਿੰਦੇ, ਦੱਸ ਰਹੇ ਕਿ ਮਾਲਕ ਵੀ ਅੰਦਰ ਸੀਗੇ ਜਿਹੜੇ।
ਨਹੀਂ, ਐਜ਼ ਆਫ now ਸਾਨੂੰ ਨਹੀਂ ਦੱਸਿਆ ਗਿਆ, ਜਿਹੜੇ ਵਰਕਰਸ ਨੇਗੇ ਉਹ ਹੈਗੇ।
ਸਰ, ਹੁਣ ਤੱਕ ਕੋਈ ਜਾਨੀ ਨੁਕਸਾਨ ਹੋਇਆ? ਜਾਨੀ ਨੁਕਸਾਨ ਹੋਇਆ?
As of now no confirm death report. Ajay rescue operation ਚੱਲ ਰਿਹਾ। ਅਸੀਂ ਅਰਦਾਸ ਕਰਦੇ, ਜਿਹੜੀ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ I hope ਕਿ ਜੋ ਜਿਹੜੇ ਵੀ ਅੰਦਰ ਟਰੈਪਡ ਨੇ ਉਹ ਚੰਗ ਉਹ ਬਿਲਕੁਲ ਸੇਫਲੀ ਬਾਹਰ ਆ ਜਾਣ। Thank you.
ਉੱਤੇ ਜਿਹੜਾ ਵੀ ਇੱਥੇ ਅੰਦਰ ਬੰਦਿਆਂ ਦੇ ਖਦਸ਼ਾ ਸੀ, ਤਾਂ ਉਹਦੇ ਵਿੱਚ ਸਾਡੀਆਂ ਜਿਹੜੀਆਂ ਸ਼ਿਵ- ਸਿਵਲ ਪ੍ਰਸ਼ਾਸਨ ਤੇ ਪੁਲਿਸ ਦੀ ਜਿਹੜੀ ਸਾਰੀ ਟੀਮ ਹੈ, ਉਹ ਸਾਰੀ ਇੱਥੇ ਹਾਜ਼ਰ ਹੈ। ਉਹਨਾਂ ਨੇ ਆ ਕੇ ਜੋ ਅ, ਅ, ਜੋ ਮੈਨੇਜਮੈਂਟ ਜਿਹੜੀ ਇੱਥੇ ਕਰਨੀ ਸੀ, ਉਹ ਸਾਰੀ ਅਸੀਂ ਕਰ ਲਈ ਹੈ ਤੇ ਨਾਲ ਜਿਹੜੀ ਹੈ ਡਿਜ਼ਾਸਟਰ ਮੈਨੇਜਮੈਂਟ ਵਾਲੀ ਟੀਮ ਵੀ ਆਈ ਹੋਈ ਹੈ। ਉਹਨਾਂ ਨੇ ਆਪਣਾ ਕੰਮ ਬੜਾ ਸ਼ੁਰੂ ਕੀਤਾ ਔਰ ਸਾਡਾ ਜਿਹੜਾ ਪ੍ਰਸ਼ਾਸਨ ਹੈ, ਉਹਨਾਂ ਨੂੰ ਜੋ ਵੀ ਅਸਿਸਟੈਂਸ ਮਿਲਦੀ ਹੈ, ਉਹ ਦੇ ਰਹੇ ਆ। ਤੇ ਫਿਲਹਾਲ ਸਾਡੀ ਜਿਹੜੀ ਫਸਟ ਪ੍ਰਾਇੋਰਟੀ ਹੈ ਵੀ ਜਿਹੜੇ ਕੋਈ ਬੰਦੇ ਇੰਜਰਡ ਹੈ, ਉਹਨਾਂ ਨੂੰ ਫਸਟ ਏਡ ਦਵਾ ਕੇ ਹਸਪੀਟਲ ਭੇਜਿਆ ਜਾਵੇ ਤੇ ਜਿਹੜੇ ਕੋਈ ਅੰਦਰ ਹੈ, ਉਹਨਾਂ ਨੂੰ ਇਵੈਕੂਏਟ ਸੇਫਲੀ ਜਿਹੜਾ ਬਾਹਰ ਕੱਢਿਆ ਜਾਵੇ।
ਠੀਕ ਹੈ।
ਇਹ ਫੋਕਲ ਪੁਆਇੰਟ ਦਾ ਏਰੀਆ ਪੈਂਦਾ, ਥਾਣਾ ਫੋਕਲ ਪੁਆਇੰਟ ਦਾ।
ਤੇ ਇਹਦੇ ਵਿੱਚ ਆਲਰੇਡੀ ਚੱਲ ਰਿਹਾ ਸਾਰਾ।
ਸਰ, ਇੱਕ ਇੰਜਰਡ ਵੀ ਕੁਝ ਹੋਏ ਨੇ ਲੋਕ ਇੱਥੇ?
ਦੇਖੋ, ਛੇ ਪੰਜ ਛੇ ਜਾਣੇ ਇੰਜਰਡ ਹੋਏ ਆ, ਉਹਨਾਂ ਨੂੰ ਫਸਟ ਏਡ ਲਈ ਫੋਰਟਿਸ ਹਸਪੀਟਲ ਭੇਜ ਦਿੱਤਾ ਗਿਆ।
ਸਰ, ਜਿਸ ਸਮੇਂ ਹਾਦਸਾ ਹੋਇਆ, ਕਿੰਨੇ ਕੁ ਲੋਕ ਮੌਜੂਦ ਸੀ ਅੰਦਰ?
ਦੇਖੋ, ਇਹਨਾਂ ਦੇ ਦੱਸਣ ਮੁਤਾਬਿਕ ਹੈ ਕੋਈ ਵੀਹ ਕਹਿੰਦਾ, ਕੋਈ ਪੱਚੀ ਕਹਿੰਦਾ, ਤਕਰੀਬਨ ਵੀਹ ਪੱਚੀ ਬੰਦੇ ਜਿਹੜੇ ਐ ਸੀ, ਉਹਨਾਂ ਚੋਂ ਸੱਤ ਅੱਠ ਬੰਦਿਆਂ ਨੂੰ ਤਾਂ ਜਿਹੜੇ ਇੰਜਰਡ ਆ ਉਹ ਲੈ ਗਏ ਆ, ਪਰ ਚਾਰ ਪੰਜ ਅੰਦਰ ਜਿਹੜਾ ਹੋਣ ਦੀ ਕਹਿੰਦੇ ਉਮੀਦ।
ਕੀ ਲੱਗਦਾ, ਹਾਦਸਾ ਕਿਸੇ ਦੇ ਅਣਗਹਿਲੀ ਨਾਲ ਹੋਇਆ?
ਦੇਖੋ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ। ਇਹ ਪਹਿਲੀ ਪ੍ਰਾਇੋਰਟੀ ਜਿਹੜੀ ਹੈ ਲੋਕਾਂ ਨੂੰ ਸੇਫਲੀ ਫਸਟ ਏਡ ਦੇਣਾ ਔਰ ਬਚਾਉਣਾ, ਤੇ ਉਹ ਬਾਅਦੋਂ ਇਨਵੈਸਟੀਗੇਸ਼ਨ ਦਾ ਕੰਮ ਹੈ, ਉਹ ਦੇਖਿਆ ਜਾਏ।
ਸਥਿਤ ਫੋਕਲ ਪੁਆਇੰਟ ਦੇ ਫੇਜ਼ ਅੱਠ ਸਥਿਤ ਕੋਹਲੀ ਡਾਇੰਗ ਫੈਕਟਰੀ ਵਿੱਚ ਅੱਜ ਦੇਰ ਸ਼ਾਮ ਚੱਲ ਰਹੇ ਰਿਪੇਅਰ ਦੇ ਕਾਰਜ ਦੌਰਾਨ ਇੱਕ ਬੋਇਲਰ ਫਟਣ ਕਾਰਨ ਫੈਕਟਰੀ ਦੀ ਛੱਤ ਡਿੱਗ ਗਈ, ਜਿਸ ਦੇ ਵਿੱਚ ਛੇ ਮਜ਼ਦੂਰ ਫਸ ਗਏ ਸਨ, ਜਿਨ੍ਹਾਂ ਨੂੰ ਬਾਹਰ ਕੱਢਣ ਲਈ ਐਨਡੀਆਰਐਫ ਸਣੇ ਹੋਰ ਬਚਾਓ ਦਸਤੇ ਮੌਕੇ ਤੇ ਲੱਗੇ ਹੋਏ ਹਨ। ਇਸ ਤੋਂ ਇਲਾਵਾ ਅੱਧਾ ਦਰਜਨ ਜ਼ਖਮੀ ਹਾਲਾਤ ਵਿੱਚ ਜ਼ਖਮੀਆਂ ਨੂੰ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਉੱਥੇ ਹੀ ਪੰਜਾਬ ਸਰਕਾਰ ਨੇ ਜ਼ਖਮੀਆਂ ਦਾ ਮੁਫਤ ਇਲਾਜ ਕਰਨ ਦੀ ਵੀ ਗੱਲ ਆਖੀ ਹੈ। ਉੱਥੇ ਹੀ ਮਾਮਲੇ ਦੀ ਨਿਆਂਈ ਜਾਂਚ ਦੇ ਵੀ ਆਦੇਸ਼ ਦਿੱਤੇ ਗਏ ਸਨ।
ਹਾਲਾਤ ਬਹੁਤ ਮਾੜੇ ਹਾਲਾਤਾਂ ਦੇ ਵਿੱਚ ਜਿਹੜਾ ਬਹੁਤ ਵੱਡਾ ਹਾਦਸਾ ਹੋਇਆ, ਬਹੁਤ ਜਦੋਂ ਪਤਾ ਚੱਲਿਆ ਬਹੁਤ ਦੁੱਖ ਲੱਗਿਆ ਕਿ ਫੈਕਟਰੀ ਪੂਰੀ ਦੀ ਪੂਰੀ ਡਿੱਗੀ ਹੈ, ਬੋਇਲਰ ਫਟਿਆ ਅੰਦਰ, ਮੁਰੰਮਤ ਦਾ ਕੰਮ ਚੱਲ ਰਿਹਾ ਸੀ ਕੋਈ ਪਿੱਲਰ ਦੀ ਮੁਰੰਮਤ ਦਾ, ਉਹਦੇ ਕਾਰਨ ਬੋਇਲਰ ਫਟਣ ਕਾਰਨ ਟੋਟਲ ਉਨੱਤੀ ਬੰਦੇ ਸੀ, ਜਿਹਦੇ ਵਿੱਚੋਂ ਤਕਰੀਬਨ ਬਾਰਾਂ ਬੰਦੇ ਜ਼ਖਮੀ ਦੱਸ ਰਹੇ ਨੇ, ਜਿਹਦੇ 'ਚੋਂ ਛੇ ਕੱਢ ਕੇ ਹਸਪੀਟਲ ਪਹੁੰਚਾਤੇ ਆ ਤੇ ਛੇ ਬੰਦੇ ਅੰਦਰ ਅਜੇ ਉਹਨਾਂ ਨੂੰ ਐਨ ਡੀ ਆਰ ਐਫ ਦੀ ਟੀਮ ਕੱਢ ਰਹੀ ਹੈ। ਸੋ ਉਹਨਾਂ ਦੀ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਉਹ ਸਹੀ ਸਲਾਮਤ ਉਹਨਾਂ ਨੂੰ ਕੱਢਿਆ ਜਾਵੇ ਤੇ ਉਹਨਾਂ ਦਾ ਇਲਾਜ ਜਿਹੜਾ ਸੋ ਕਰਵਾਇਆ ਜਾਵੇ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨਾਲ ਗੱਲ ਹੋਈ ਹੈ ਅੱਧਾ ਘੰਟਾ ਪਹਿਲਾਂ ਤੇ ਉਹਨਾਂ ਨੇ ਕਿਹਾ ਵੀ ਸਾਰੇ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਉਹ ਸਹੀ ਸਲਾਮਤ ਬਾਹਰ ਆਉਣ ਤੇ ਜਿਹੜੇ ਜ਼ਖਮੀ ਨੇ ਉਹਨਾਂ ਦਾ ਇਲਾਜ ਸਰਕਾਰ ਵੱਲੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ।
ਸਰ, ਇੱਥੇ ਹਾਦਸਾ ਹੋਇਆ, ਬਿਲਡਿੰਗ ਹੈ ਕਾਹਦੀ ਹੈ?
ਇਹ ਡਾਇੰਗ ਦੀ ਬਿਲਡਿੰਗ ਹੈ, ਬੋਇਲਰ ਚੱਲਦਾ ਸੀ ਅੰਦਰ, ਉਹਦੇ ਕਾਰਨ ਕੋਈ ਪਿੱਲਰ ਦੀ ਮੁਰੰਮਤ, ਉਹਦੇ ਕਰਕੇ ਜਿਹੜਾ ਬਹੁਤ ਵੱਡਾ ਹਾਦਸਾ ਹੋਇਆ।
ਸਰ, ਜਿਹੜੇ ਬੋਇਲਰ ਜਿਹੜਾ ਬਲਾਸਟ ਹੋਇਆ, ਇਹ ਕਿਵੇਂ ਮਤਲਬ ਇੱਕਦਮ ਹੋ ਗਿਆ?
ਪਿੱਲਰ ਦੀ ਜਦੋਂ ਮੁਰੰਮਤ ਚੱਲਦੀ ਸੀ, ਉਹ ਗਲਤ ਤਰੀਕੇ ਨਾਲ ਕਹਿ ਲਓ, ਕੋਈ ਉਹਦੀ ਜਿਹੜੀ ਹੈ ਠੇਕੇਦਾਰ ਨੂੰ ਕਹਿ ਲਓ ਜਾਂ ਅੰਦਰ ਫੈਕਟਰੀ ਵਾਲਿਆਂ ਨੇ ਜਿਹੜਾ ਮਿਸਤਰੀ ਮਾੜਾ ਕਹਿ ਲਓ, ਉਹਦੇ ਕਾਰਨ ਉਹ ਪਿੱਲਰ ਡਿੱਗਣ ਦੇ ਕਾਰਨ ਬੋਇਲਰ ਦੇ ਉੱਤੇ ਕੁਛ ਨਾ ਕੁਛ ਗਿਰਿਆ ਹੋਊਗਾ, ਜੋ ਆਈਡੀਆ ਲਗਾ ਰਹੇ ਜਾ ਰਹੇ ਨੇ। ਉਹ ਮਤਲਬ ਬੋਇਲਰ ਫਟਣ ਦੇ ਨਾਲ ਹੀ ਜਿਹੜੀ ਜਦੋਂ ਬੋਇਲਰ ਫਟਦਾ ਤੇ ਬਹੁਤ ਉਹਦੇ ਨਾਲ ਹੀ ਬਿਲਡਿੰਗ ਥੱਲੇ ਡਿੱਗੀ ਹੈ। ਸੋ ਬਿਲਡਿੰਗ ਬੋਇਲਰ ਫਟਣ ਦੇ ਨਾਲ ਹੀ ਜਿਹੜੀਆਂ ਥੱਲੇ ਛੱਟਾਂ ਲੱਗੀਆਂ ਜਾਂ ਥੱਲੇ ਡਿੱਗੇ ਆ, ਬਿਲਡਿੰਗ ਦੇ ਥੱਲੇ ਆਏ ਆ, ਉਹ ਬੋਇਲ ਮੇਨ ਬੋਇਲਰ ਫਟਣ ਕਾਰਨ।
ਤਾਂ ਸੂਬਾ ਸਰਕਾਰ ਵੱਲੋਂ ਕੋਈ ਇਨਕੁਆਇਰੀ ਵੀ ਮਾਰਕ ਕੀਤੀ ਗਈ ਹੈ ਵਕਤ ਤੋਂ?
ਹਾਂਜੀ, ਸਾਰੇ ਟੋਟਲ ਅਫਸਰ ਸਾਹਿਬਾਨ ਇੱਥੇ ਖੜ੍ਹੇ ਨੇ।
ਸਟੇਟ ਗਵਰਨਮੈਂਟ ਕੋਈ ਇਨਕੁਆਇਰੀ ਵੀ ਮਾਰਕ ਕਰ ਰਹੀ ਹੈ?
ਸੋ ਸਾਰੇ ਪਹਿਲਾਂ ਤੇ ਸਾਰਾ ਧਿਆਨ ਜਿਹੜੇ ਅੰਦਰ ਜ਼ਖਮੀ ਨੇ ਉਹਨਾਂ ਨੂੰ ਬਾਹਰ ਕੱਢਣ ਦੇ ਲਈ ਲੱਗੇ ਹੋਏ ਆ, ਬਾਕੀ ਜੋ ਬਣਦੀ ਕਾਰਵਾਈ ਹੋ।
ਸਰ, ਇਹ 'ਚ ਕਿਸੇ ਦੀ ਨੈਗਲੀਜੈਂਸੀ ਨਜ਼ਰ ਆਈ ਹੈ ਹਜੇ ਤੱਕ?
ਹਾਂਜੀ,
ਕਿਸੇ ਨੇ ਲਾਪਰਵਾਹ ਲਾਪਰਵਾਹ ਲਾਪਰਵਾਹੀ ਨਹੀਂ ਆਈ?
ਲਾਪਰਵਾਹੀ ਕਿਸੇ ਦੀ ਲਾਪਰਵਾਹੀ ਕਿਸੇ ਦੀ ਨਜ਼ਰ?
ਲਾਪਰਵਾਹੀ ਪਿੱਲਰ ਦੀ ਜਿਹੜੀ ਮੁਰੰਮਤ ਹੈ ਉਹ ਇਲੀਗਲ ਤਰੀਕੇ ਨਾਲ ਹੋ ਸਕਦੀ ਹੈ। ਸੋ ਮੈਨੂੰ ਤਾਂ ਲੱਗ ਰਿਹਾ ਕਿ ਜਿਹੜਾ ਬੋਇਲਰ ਫਟਿਆ ਉਹ ਸਾਰਾ ਪਿੱਲਰ ਦੇ ਡਿੱਗਣ ਕਾਰਨ ਹੀ ਸ ਹੋਇਆ, ਜੋ ਛੱਤ ਵੀ ਡਿੱਗੀ ਹੈ। ਸੋ ਲਾਪਰਵਾਹੀ ਤਾਂ ਹੈ ਹੀ ਹੈ, ਜਿਹੜੀ ਇੰਨੀਆਂ ਜਾਨਾਂ ਖਤਰੇ 'ਚ ਪਾਈਆਂ ਹੋਈਆਂ। ਉਨੱਤੀਆਂ ਦੇ ਵਿੱਚੋਂ ਛੇ ਅਜੇ ਕੱਢ ਰਹੇ ਆ, ਬਾਕੀ ਫੋਰਟਿਸ ਹਸਪੀਟਲ ਭੇਜੇ ਗਏ ਆ, ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਉਹਨਾਂ ਦਾ ਇਲਾਜ ਕਰਵਾ ਰਹੇ।
ਜਿਹੜੇ ਮਜ਼ਦੂਰ ਇੱਥੇ ਸਰ ਕੰਮ ਕਰ ਰਹੇ ਸੀ, ਜਿਹੜੇ ਮਜ਼ਦੂਰ ਕੰਮ ਕਰ ਰਹੇ ਸੀ, ਉਹਨਾਂ ਦਾ ਕਹਿਣਾ ਤੀਹ ਤੋਂ ਪੈਂਤੀ ਇੱਥੇ ਮਜ਼- ਅੰਦਰ ਅਹ, ਮੌਜੂਦ ਸੀਗੇ ਲੋਕ।
ਸਰ, ਇੱਦਾਂ ਦੇ ਕਈ ਹੋਰ
ਉਨੱਤੀ ਬੰਦੇ ਓਨਰ ਨੂੰ ਮਿਲੇ ਆ, ਉਹਨਾਂ ਦੇ ਪਰਿਵਾਰ ਨੂੰ ਮਿਲੇ ਆ। ਉਹ ਕਹਿੰਦੇ ਉਨੱਤੀ ਉਹਨਾਂ ਦੇ ਜੀਐਮ ਨੂੰ ਮਿਲੇ ਆ, ਜਿਹੜਾ ਸੁਪਰਵਾਈਜ਼ਰ ਸੀ ਉਹਨਾਂ ਗੱਲ ਹੋਈ ਆ, ਉਹਦੇ ਵੀ ਸਿਰ 'ਚ ਸੱਟ ਹੈ। ਉਹ ਕਹਿੰਦਾ ਅਸੀਂ ਟੋਟਲ ਉਨੱਤੀ ਜਾਣੇ ਸੀ, ਜਿਹਦੇ ਚੋਂ ਬਾਕੀ ਸਾਰੇ ਬਾਹਰ ਅਸੀਂ ਆ ਗਏ ਆ, ਛੇ ਜਾਣੇ ਅੰਦਰ।
ਸਰ, ਇੱਦਾਂ ਦੇ ਕਈ ਹੋਰ ਡਾਈਂਗ ਯੂਨਿਟ ਵੀ ਨੇ ਜਿੱਥੇ ਬਹੁਤ ਸਾਰੀਆਂ ਖਾਮੀਆਂ ਨੇ, ਉਹ ਜਾਂਚ ਦੀ ਕੋਈ।
ਭਾਜੀ, ਸਭ ਤੋਂ ਪਹਿਲਾਂ ਤੇ ਜ਼ਰੂਰੀ ਹੈ ਇਸ ਟਾਈਮ ਇਹਨਾਂ ਬੰਦਿਆਂ ਦੀ ਜਾਨ ਬਚਾਈ ਜਾਵੇ। ਬਾਕੀ ਜੋ ਡੀਸੀ ਸਾਹਿਬ ਪਹੁੰਚ ਗਏ ਆ, ਅਸੀਂ ਮੈਂ ਖੁਦ ਮੌਕੇ ਤੇ ਖੜਾ, ਜੋ ਲਾਪਰਵਾਹੀ ਦੇ ਉੱਤੇ ਐਕਸ਼ਨ ਜ਼ਰੂਰ ਹੋਵੇ।
ਸਰ, ਜਿਹਦੀ ਲਾਪਰਵਾਹੀ ਉਹ ਤੇ ਐਕਸ਼ਨ ਹੋਊਗਾ।
ਜੀ।
ਲਾ ਲਓ, ਲਾ ਲਓ, ਲਾ ਲਓ, ਸਾਰੇ ਲਾ ਲਓ।
ਫੋਕਲ ਪੁਆਇੰਟ ਅੱਠ ਦੇ ਵਿੱਚ ਜਿਹੜਾ ਹੈਗਾ ਅੱਜ ਸ਼ਾਮ ਨੂੰ ਜਿਹੜਾ ਹੈਗਾ ਇੱਕ ਇਨਫੋਰਮੇਸ਼ਨ ਸਾਡੇ ਕੋਲ ਆਈ ਕਿ ਕੋਹਲੀ ਡਾਈਂਗ ਯੂਨਿਟ ਜਿਹੜੀ ਹੈ ਉੱਥੇ ਫੈਕਟਰੀ ਕੋਲੈਪਸ ਕਰ ਗਈ, ਕਿ ਉਹ ਲੈਂਟਰ ਨੂੰ ਆਪਣਾ ਜਿਹੜਾ ਸੀਗਾ ਸਟਰੈਂਥਨ ਕਰ ਰਹੇ ਸੀਗੇ ਬਿਲਡਿੰਗ ਦੇ ਵਿੱਚ ਤੇ ਫਿਰ ਇੱਕਦਮ ਹੀ ਜਿਹੜਾ ਹੈਗਾ ਬਿਲਡਿੰਗ ਕੋਲੈਪਸ ਕਰ ਗਈ। ਜਿਹੜੀ ਪ੍ਰੀਲਿਮਿਨਰੀ ਇਨਫੋਰਮੇਸ਼ਨ ਸਾਨੂੰ ਓਨਰ ਤੇ ਸੁਪਰਵਾਈਜ਼ਰ ਦੇ ਨਾਲ ਇਨਫੋਰਮੇਸ਼ਨ ਦੇ ਨਾਲ ਗੱਲ ਕਰਕੇ ਜਿਹੜੀ ਇਨਫੋਰਮੇਸ਼ਨ ਮਿਲੀ ਹੈ, ਉਸ ਦੇ ਤਹਿਤ ਅੱਜ ਜਿਹੜੇ ਸੀਗੇ ਉਨੱਤੀ ਬੰਦੇ ਇੱਥੇ ਜਿਹੜੇ ਸੀ ਕੰਮ ਤੇ ਆਏ ਸੀਗੇ। ਜਦੋਂ ਫੈਕਟਰੀ ਕੋਲੈਪਸ ਹੋਈ, ਜਿਹੜੇ ਸੀਗੇ ਸਾਡੇ ਡਿਪਾਰਟਮੈਂਟਸ ਨੇ ਕਾਫੀ ਬੰਦੇ ਇਵੈਕੂਏਟ ਕੀਤੇ ਤੇ ਐਜ਼ ਆਫ now ਜਿਹੜੇ ਹੈਗੇ ਛੇ ਬੰਦੇ ਟਰੈਪਡ ਹੈਗੇ ਅੰਦਰ। ਐਨਡੀਆਰਐਫ ਦੀ ਟੀਮ ਨਾਲ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਟਾਈ ਅਪ ਕਰ ਲਿਆ ਗਿਆ ਹੈ। ਇੱਕ ਟੀਮ ਇਸ ਵੇਲੇ ਮੌਕੇ ਤੇ ਕੰਮ ਕਰ ਰਹੀ ਹੈ, ਤੁਸੀਂ ਦੇਖ ਸਕਦੇ ਹੋ, ਤੇ ਇੱਕ ਟੀਮ ਜਿਹੜੀ ਹੈਗੀ ਥੋੜੀ ਹੀ ਦੇਰ ਦੇ ਵਿੱਚ ਹੋਰ ਇੱਥੇ ਪਹੁੰਚ ਰਹੀ ਹੈ। ਸਿਵਲ ਪ੍ਰਸ਼ਾਸਨ ਵੱਲੋਂ।